ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਕਰਕੇ ਸਾਡਾ ਜਿਹੜਾ ਪੰਜਾਬ ਹੈ, ਇਹ ਖੇਤੀ ਪ੍ਰਧਾਨ ਸੂਬਾ ਹੈ ਅਤੇ ਖੇਤੀ ਦੇ ਕਾਰਜ ਦੇ ਵਿੱਚ ਖਾਸ ਕਰਕੇ ਵਰਖਾ ਦੀ ਲੋੜ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ। ਅਤੇ ਆਮ ਵੇਖਿਆ ਜਾਂਦਾ ਹੈ ਪਿੰਡਾਂ ਦੇ ਵਿੱਚ ਜਦੋਂ ਕਦੇ ਮੀਂਹ ਨਹੀਂ ਪੈਂਦਾ ਤੇ ਉਦੋਂ ਕੀ ਹੁੰਦਾ ਹੈ, ਉਹ ਕਈ ਬੰਦੇ ਇਕੱਠੇ ਹੋ ਜਾਂਦੇ ਹੈ, ਕਹਿਣਗੇ ਵੀ ਆਪਾਂ ਪੈਸੇ ਇਕੱਠੇ ਕਰ ਲਈਏ, ਖਵਾਜੇ ਪੀਰ ਦਾ ਦਲੀਆ ਦੇ ਦਈਏ, ਕਿਸੇ ਹੋਰ ਦੀ ਅਰਦਾਸ ਕਰੀਏ, ਸ਼ਾਇਦ ਮੀਂਹ ਪੈ ਜਾਵੇ। ਪਰ ਮੈਨੂੰ ਕਹਿੰਦੇ ਕਹਿੰਦੇ ਵੀ ਕਿਵੇਂ ਕਰੀਏ ਗਿਆਨੀ ਜੀ, ਆਪਾਂ ਇਹੋ ਜਿਹਾ ਕੋਈ ਉਪਰਾਲਾ ਕਰੀਏ। ਪਰ ਮੈਂ ਬੇਨਤੀ ਕੀਤੀ ਹੈ ਕਿ ਗੁਰਬਾਣੀ 'ਚ ਲਿਖਿਆ ਹੈ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਇਹ ਭਲਿਓ, ਜਿਹੜਾ ਮੀਂਹ ਪੈਣ ਦਾ ਸੰਬੰਧ ਹੈ, ਇਹ ਕਿਸੇ ਦਲੀਏ ਦੇ ਨਾਲ, ਚੌਲਾਂ ਦੀ ਦੇਗ ਦੇ ਨਾਲ ਜਾਂ ਕਿਸੇ ਹੋਰ ਨਾਲ ਨਹੀਂ ਹੈ, ਇਹ ਤਾਂ ਪਰਮੇਸ਼ਰ ਦੇ ਵੱਸ ਹੈ। ਤੇ ਜੇ ਕਿਤੇ ਅਸੀਂ ਪਰਮੇਸ਼ਰ ਨੂੰ ਅਰਦਾਸ ਕਰਦੀ, ਅਰਦਾਸ ਪੂਰੀ ਹੋ ਜਾਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜਿੰਨੇ ਪੈਸੇ ਅਸੀਂ ਮੀਂਹ ਪਾਉਣ ਵਾਸਤੇ ਦਲੀਏ ਤੇ ਜਾਂ ਕਿਸੇ ਹੋਰ ਖਾਣ ਪੀਣ ਤੇ ਲਾਉਂਦੇ ਆ, ਜੇ ਕਿਤੇ ਉਨੇ ਹੀ ਪੈਸੇ ਇਕੱਠੇ ਕਰਕੇ ਥਾਂ ਥਾਂ ਤੇ ਚੰਗੇ ਦਰਖਤ ਲਾਏ ਜਾਣ, ਉਹਨਾਂ ਨੂੰ ਪਾਲਿਆ ਜਾਵੇ, ਆਕਸੀਜਨ ਪ੍ਰਾਪਤ ਹੋਵੇ, ਲੱਕੜ ਪ੍ਰਾਪਤ ਹੋਵੇ, ਪ੍ਰਦੂਸ਼ਣ ਖਤਮ ਹੋਵੇ, ਤੇ ਮੀਂਹ ਤਾਂ ਆਉਣੇ ਹੀ ਆਉਣੇ ਹੈ, ਪਰਮਾਤਮਾ ਦੀ ਕਿਰਪਾ ਹੋਣੀ ਹੋਣੀ ਹੈ। ਇਸ ਕਰਕੇ ਸਾਨੂੰ ਇਹ ਭੁਲੇਖਾ ਕੱਢ ਦੇਣਾ ਚਾਹੀਦਾ ਹੈ ਕਿ ਕਿਸੇ ਦਲੀਏ ਦੇ ਨਾਲ ਮੀਂਹ ਨਹੀਂ ਆਉਂਦਾ, ਕੋਈ ਖਵਾਜਾ ਜਾਂ ਕੋਈ ਹੋਰ ਜਾਂ ਬਾਬਾ ਜਾਂ ਪੀਰ ਮੀਂਹ ਨਹੀਂ ਪਾ ਸਕਦਾ। ਮੀਂਹ ਪੈਂਦਾ ਤੇ ਪ੍ਰਭੂ ਦੀ ਕਿਰਪਾ ਦੁਆਰਾ ਪੈਂਦਾ ਹੈ। ਪਰ ਜੇ ਆਪਾਂ ਸਮਝ ਲਈਏ ਤੇ ਜਿੰਨੇ ਖਰਚੇ ਕਿਤੇ ਹੋਰ ਕਰਦੇ ਹਾਂ ਮੀਂਹ ਪਾਉਣ ਦੇ ਵਾਸਤੇ, ਦਰਖਤ ਲਾਉਣ ਤੇ ਖਰਚਾ ਕਰੀਏ ਤਾਂ ਕਿ ਸਾਰਾ ਵਾਤਾਵਰਨ ਸਾਫ਼ ਹੋ ਜਾਵੇ। ਇਹ ਬੇਨਤੀਆਂ ਪ੍ਰਵਾਨ ਕਰੋ, ਦੂਰ ਤੱਕ ਸ਼ੇਅਰ ਕਰਕੇ ਜ਼ਰੂਰ ਪਹੁੰਚਾਓ ਤਾਂ ਕਿ ਲੋਕ ਤਾਂ ਚੰਦਰਮਾ ਤੇ ਚਲੇ ਗਏ, ਅਜੇ ਅਸੀਂ ਅਜੇ ਵੀ ਖਵਾਜੇ ਦੇ ਤਰਲੇ ਕਰੀ ਜਾਂਦੇ ਹਾਂ, ਮਿੰਨਤਾਂ ਕਰੀ ਜਾਂਦੇ ਹਾਂ। ਸੋ ਇਹ ਬੇਨਤੀਆਂ ਪ੍ਰਵਾਨ ਕਰੋ ਜੀ। ਸੱਚ ਹੈ, ਕੌੜਾ ਤਾਂ ਹੈ, ਪਰ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।